ਲਾਟ ਵਿਰਾਟ ਬਾਪ ਲਾਲ ਰਤਨ ਦਾਦਾ ਦਿਲਬਾਗ ਰਣੀਆਂ।
ਆ ਦੋਨੇ ਪੂਰੇ ਟੌਪ ਦੇ ਉਹ ਬਲੱਡ ਲੈਣਾ ਨੇ ਆਹ, ਉਹ ਵੀ ਪੂਰੇ ਟੌਪ ਦਾ, ਆਹ ਵੀ ਪੂਰੇ ਟੌਪ ਦਾ ਆ। ਇਹੀ ਚੱਲਦੀਆਂ ਅੱਜ ਕੱਲ੍ਹ ਤਾਂ ਪੂਰੀਆਂ ਟੌਪ ਤੇ। ਆਹ ਵੀ ਪੂਰਾ ਟੌਪ ਦਾ ਆਲੀਸ਼ਾਨ। ਘੋੜੇ ਆਪਾਂ ਤਿੰਨੇ ਟੌਪ ਦੇ ਮਿਲੇ ਆਪਾਂ ਨੂੰ ਵੀਡੀਓ ਬਣਾਉਣ ਨੂੰ। ਹੋਈ ਬਾਈ ਸਾਈਡ ਤੇ ਮਾੜਾ ਜਿਹਾ ਯਾਰ, ਆਹ ਬਹੁਤ ਬਣਦੀ ਵੀਡੀਓ। ਇਹਦਾ ਇਹਦਾ
ਉਹ ਫੁੱਲ ਵਾਲਾ ਘੋੜਾ
ਆ ਇਹਦਾ ਹੈਗਾ, ਉਹ ਵੀ ਬਣਾਉਣੇ ਆ।
ਘੋੜਾ ਚੋਟੀ ਵਾਲਾ
ਹੁਣ ਐ ਖੜਾ ਨਾ ਇਹਨੂੰ ਬੜਕ ਚ ਖੜਾਈ ਮਾੜਾ ਜਿਹਾ।
ਖੜਾ ਖੜਾਈ ਖੜਾਈ ਬਾਈ, ਘੋੜਾ ਖੜਾਈ ਮੜਾ, ਖੜਾਈ ਮੜਾ। ਬਸ ਕੱਢਦੇ ਬਈ, ਦਸ ਮਿੰਟ ਪੰਜ ਸੱਤ ਖੜੋ, ਕੱਢਦੇ ਬਾਹਰ, ਫਿਰ ਉੱਧਰ ਦੇਖ ਲਾਂਗੇ। ਗਾਹਾਂ ਵੀ ਚਲਾ ਜਾ ਜੀ।
ਉਹ ਗਿਆਨੀ ਕਿੱਧਰ ਗਿਆ ਬਾਈ ਆਪਣਾ?
ਪੱਟੀ ਇੱਥੇ ਸੀਗਾ ਆਪਣਾ, ਉਹ ਫਿਰਦਾ।
ਆ ਜਾ ਪੱਟੀ।
ਆਈ ਲੰਘ ਜਿਹੜੀ ਹੈਗਾ ਰਾਹ ਇੱਧਰ ਦੀ, ਹੈਗਾ ਰਾਹ ਇੱਧਰ। ਹੋਰ ਘੋੜੇ ਪਿਆਉਂਦੇ ਯਾਰ, ਵੀਡੀਓ ਦਿਖਾ ਦੇ ਉਹ ਦੇ ਰੇਸਾਂ ਹੋਰ। ਹੁਣ ਚੱਲ ਉੱਧਰ ਕਿੱਥੋਂ ਚੱਲੀਏ,
ਚੜੀ ਨਹੀਂ ਜਾਣਾ ਤਾਂ ਨਾ ਤਾਂ।
ਚੜ ਜਾਂਗੇ ਆ, ਟੱਪ ਗਏ ਆ ਗਿਆ। ਨਹੀਂ ਆ ਜਾ ਬਾਈ, ਬੱਲੇ ਬਾਈ।